ਵਿਦੇਸ਼ੀ ਨੰਬਰਾਂ ਤੋਂ ਫ਼ਰੋਤੀ ਦੀ ਮੰਗ ਹੁੰਦੀ ਹੈ ਤੇ ਇਨਕਾਰ ਕਰਨ ਦੇ ਉੱਤੇ ਘਰ ਤੇ ਹਮਲਾ ਕੀਤਾ ਗਿਆ। ਘਰ ਦੇ ਬਾਹਰ ਖੜੀਆਂ ਗੱਡੀਆਂ ਨੂੰ ਅੱਗ ਲੱਗਦੀ ਹੈ। ਤਾਂ ਅੰਮ੍ਰਿਤਸਰ ਦੇ ਮਜੀਠਾ ਇਲਾਕੇ ਦਾ ਮਾਮਲਾ, ਜਿੱਥੇ ਫ਼ਰੋਤੀ ਦੇ ਲਈ ਧਮਕੀਆਂ ਤੇ ਅਗਜ਼ਨੀ ਦੀਆਂ ਘਟਨਾਵਾਂ ਹੁਣ ਗੰਭੀਰ ਹੋ ਰਹੀਆਂ ਨੇ। ਪੀੜਤ ਦੇ ਵੱਲੋਂ ਦੱਸਿਆ ਗਿਆ ਹੈ ਕਿ ਦੀਵਾਲੀ ਵਾਲੇ ਦਿਨ ਤੋਂ ਉਸ ਨੂੰ ਵਿਦੇਸ਼ੀ ਨੰਬਰਾਂ ਤੋਂ ਫੋਨ ਆ ਰਹੇ ਨੇ, ਪੰਜਾਹ ਲੱਖ ਰੁਪਏ ਦੀ ਫ਼ਰੋਤੀ ਦੀ ਮੰਗ ਕੀਤੀ ਜਾ ਰਹੀ ਹੈ। ਫੋਨ ਕਰਨ ਵਾਲਿਆਂ ਨੇ ਖੁੱਲੀਆਂ ਧਮਕੀਆਂ ਦਿੱਤੀਆਂ, ਜੇ ਪੈਸੇ ਨਾ ਦਿੱਤੇ ਤਾਂ ਜਾਨ ਤੇ ਜਾਇਦਾਦ ਦਾ ਨੁਕਸਾਨ ਹੋਵੇਗਾ। ਤੇ ਉੱਥੇ ਹੀ ਫੋਨ ਕਰਨ ਵਾਲੇ ਨੇ ਆਪਣਾ ਨਾਮ ਅਮਨ ਗੋਤਾ ਦੱਸਿਆ, ਦਾਅਵਾ ਕੀਤਾ ਕਿ ਉਹ ਪਹਿਲਾਂ ਵੀ ਕਤਲਾਂ ਦੇ ਵਿੱਚ ਸ਼ਾਮਲ ਹੈ। ਤੇ ਚੌਦਾਂ ਤਰੀਕ ਨੂੰ ਆਈ ਕਾਲ ਦੇ ਵਿੱਚ ਸਿਰਫ ਕਿਹਾ ਗਿਆ ਕਿ ਜੇ ਹੁਣ ਪੈਸੇ ਨਾ ਦਿੱਤੇ ਗਏ ਤਾਂ ਘਰ ਬਾਹਰ ਖੜੀਆਂ ਗੱਡੀਆਂ ਤੇ ਉਸ ਦਾ ਅੰਜਾਮ ਭੁਗਤਣ ਦੇ ਲਈ ਤਿਆਰ ਹੋ ਰਹਿ ਜਾਓ। ਤਾਂ ਇਸੇ ਨੂੰ ਲੈ ਕੇ ਦੱਸ ਦਈਏ ਕਿ ਹੁਣ ਘਰ ਦੇ ਬਾਹਰ ਖੜੀਆਂ ਗੱਡੀਆਂ ਨੂੰ ਅੱਗ ਲੱਗਦੀ ਹੈ। ਦੱਸਿਆ ਜਾ ਰਿਹਾ ਹੈ ਕਿ ਦੇਰ ਰਾਤ ਬੁਲਟ ਤੇ ਸਪਲੈਂਡਰ ਮੋਟਰਸਾਈਕਲਾਂ ਤੇ ਆਏ ਪੰਜ ਛੇ ਨੌਜਵਾਨ, ਜਿਨ੍ਹਾਂ ਪਹਿਲਾਂ ਰੈਕੀ ਕੀਤੀ ਹੈ, ਫਿਰ ਪੈਟਰੋਲ ਸੁੱਟ ਕੇ ਗੱਡੀਆਂ ਨੂੰ ਅੱਗ ਲਗਾ ਦਿੱਤੀ ਹੈ। ਇਸ ਦੌਰਾਨ ਗਾਲਾਂ ਕੱਢੀਆਂ ਗਈਆਂ ਨੇ, ਗੋਲੀ ਮਾਰਨ ਤੱਕ ਦੀਆਂ ਧਮਕੀਆਂ ਦਿੱਤੀਆਂ ਗਈਆਂ, ਜਿਨ੍ਹਾਂ ਦੀ ਵੌਇਸ ਰਿਕਾਰਡਿੰਗ ਵੀ ਪੀੜਤ ਦੇ ਕੋਲ ਹੈ। ਤਾਂ ਘਟਨਾ ਦੇ ਵਿੱਚ ਦੋ ਗੱਡੀਆਂ ਪੂਰੇ ਤਰੀਕੇ ਦੇ ਨਾਲ ਸੜ ਚੁੱਕੀਆਂ ਨੇ। ਪੀੜਤ ਦੇ ਮੁਤਾਬਕ ਅੱਠ ਲੱਖ ਦਾ ਨੁਕਸਾਨ ਹੋਇਆ। ਸੀਸੀਟੀਵੀ ਕੈਮਰੇ ਦੇ ਵਿੱਚ ਤਸਵੀਰਾਂ ਕੈਦ ਹੋਈਆਂ ਨੇ। ਹਾਲਾਂਕਿ ਪੁਲਿਸ ਹੁਣ ਮੌਕੇ ਤੇ ਪਹੁੰਚੀ ਹੈ, ਉਹਨਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ।
ਹਾਂਜੀ, ਕੀ ਮਾਮਲਾ ਹੋਇਆ ਜੀ ਤੁਹਾਡੇ ਜਿਹੜੇ?
ਸਰ ਜੀ, ਮਾਮਲਾ ਇਸ ਤਰ੍ਹਾਂ ਹੈ ਕਿ ਮਾਮਲਾ ਪਹਿਲੇ ਦਿਨ ਸ਼ੁਰੂ ਹੁੰਦਾ ਹੈ ਦੀਵਾਲੀ ਵਾਲੇ ਦਿਨ ਤੋਂ, ਜਿੱਦਣ ਮੈਨੂੰ ਪਹਿਲੇ ਦਿਨ ਫੋਨ ਆਉਂਦਾ ਹੈ।
ਕੀ ਆਂਦਾ ਫੋਨ?
ਫੋਨ ਇਹ ਸੀ ਆਉਂਦਾ ਸੀਗਾ ਕਿ ਤੁਸੀਂ ਪੰਜਾਹ ਲੱਖ ਰੁਪਈਆ ਸਾਨੂੰ ਦਿਓ। ਫ਼ਰੋਤੀ ਮੰਗੀ ਸੀ ਉਹਨਾਂ ਨੇ, ਥ੍ਰੈਟ ਦਿੱਤੀ ਸੀ ਕਿ ਤੈਨੂੰ ਮਾਰ ਦਾਂਗੇ, ਤੇਰਾ ਨੁਕਸਾਨ ਕਰਾਂਗੇ ਅਸੀਂ। ਦੀਵਾਲੀ ਵਾਲੇ ਦਿਨ ਆਇਆ ਸੀਗਾ। ਮੈਂ ਮੁੜ ਕੇ ਬਾਅਦ 'ਚ ਅਗਲੇ ਦਿਨ ਇੱਥੇ ਥਾਣੇ ਦਰਖਾਸਤ ਦੇ ਦਿੱਤੀ ਆਪਣੇ ਆਣ ਕੇ।
ਕਿਸੇ ਖਾਸ ਬੰਦੇ ਦਾ ਨਾਂ ਲਿੱਤਾ ਹੋਵੇ ਉਹਨੇ?
ਹਾਂਜੀ, ਉਹਨਾਂ ਨੇ ਨਾਂ ਲਿਆ ਸੀ ਅਮਨ ਗੋਤਾ, ਆਪਣਾ ਨਾਮ ਦੱਸਣ ਡਿਆ ਸੀਗਾ ਕਿ ਬਟਾਲੇ ਮੈਂ ਤਿੰਨ ਮਰਡਰ ਕੀਤੇ, ਮੈਂ ਉਹ ਬੋਲਦਾ ਵਾਂ ਅਮਨ ਗੋਤਾ। ਅਤੇ ਉਹ ਤੋਂ ਬਾਅਦ ਉਹਨਾਂ ਨੇ ਚਲੋ ਦੋ ਚਾਰ ਦਿਨ ਮੈਨੂੰ ਟਾਈਮ ਲੱਗਿਆ, ਮੇਰੇ ਕੋਲ ਫੋਨ ਲਾਉਂਦੇ ਰਹੇ, ਮੈਂ ਫੋਨ ਪਿਕ ਨਹੀਂ ਕੀਤੀ ਉਹਨਾਂ ਦੀ। ਫਿਰ ਚੌਦਾਂ ਤਰੀਕ ਨੂੰ ਲਾਸਟ ਮੰਥ ਮੈਨੂੰ ਕਾਲ ਆਈ ਆ ਕਿ ਹੁਣ ਤੁਸੀਂ ਤੈਨੂੰ ਅਸੀਂ ਲਾਸਟ ਫੋਨ ਲਾਉਣਾ ਸੀ, ਅਸੀਂ ਲਾਤਾ ਹੈ, ਜੇ ਤੂੰ ਪੈਸੇ ਨਾ ਦਿੱਤੇ ਸਾਨੂੰ ਤਾਂ ਅਸੀਂ ਤੇਰਾ ਨੁਕਸਾਨ ਕਰਾਂਗੇ, ਜਿਹੜੀਆਂ ਗੱਡੀਆਂ ਤੇਰਾ ਰੈਸਟੋਰੈਂਟ ਬੰਦ ਆ ਉਹਨੂੰ ਵੀ ਅੱਗ ਲਾਵਾਂਗੇ, ਜਿਹੜੀਆਂ ਬਾਹਰ ਤੇਰੇ ਵਹੀਕਲ ਖੜ੍ਹੇ ਉਹਨਾਂ ਨੂੰ ਵੀ ਅੱਗ ਲਾਵਾਂਗੇ।
ਮਤਲਬ ਸਭ ਪਤਾ ਸੀ ਉਹਨਾਂ ਨੂੰ?
ਸਭ ਪਤਾ ਸੀ ਉਹਨਾਂ ਨੂੰ। ਮੇਰੇ ਘਰ ਦੀ ਡਿਟੇਲ ਵੀ ਵੋਇਸ ਰਿਕਾਰਡ ਤੁਹਾਨੂੰ ਮੈਂ ਸੈਂਡ ਕੀਤੀ, ਉਹ 'ਚ ਸਾਰੀ ਕੁਝ ਡਿਟੇਲ ਉਹਨਾਂ ਦੱਸੀ, ਇੱਥੇ ਤੇਰਾ ਘਰ ਹੈ, ਇੱਥੋਂ ਤੂੰ ਆਉਂਦਾ ਆ, ਤੇਰੇ ਕੋਲ ਗੱਡੀ ਹੈ, ਇੱਦਾਂ ਦਾ ਤੇਰਾ ਕਾਰੋਬਾਰ ਹੈ, ਸਾਰੀ ਡਿਟੇਲ ਉਹਨਾਂ ਕੋਲ ਸੀਗੀ ਪਹਿਲਾਂ ਹੀ। ਕੱਲ੍ਹ ਰਾਤ ਨੂੰ ਮੈਂ ਰੋਟੀ ਖਾ ਰਿਹਾ ਸੀਗਾ ਘਰੇ, ਸਾਢੇ ਕੁ ਨੌ ਵਜੇ ਦਾ ਟਾਈਮ ਹੋਣਾ, ਇੱਕ ਬੁਲਟ ਅਤੇ ਇੱਕ ਸਪਲੈਂਡਰ ਦੇ ਉੱਤੇ ਤਿੰਨ ਤਿੰਨ ਚਣਾ ਜਾਣੇ ਚੜ੍ਹ ਕੇ ਆਏ ਨੇ ਘਰ ਦੇ ਲਾਗੇ। ਪਹਿਲਾਂ ਉਹਨਾਂ ਨੇ ਮਾੜਾ ਮੋਟਾ ਰੈਕੀ ਜਿਹੀ ਕੀਤੀ ਹੈ ਕਿ ਕੌਣ ਹੈਗਾ ਉੱਥੇ ਕੌਣ ਨਹੀਂ। ਸਿਕਿਉਰਿਟੀ ਗਾਰਡ ਸੀਗਾ ਰਾਤ ਸਿਰਫ ਇਕੱਲਾ ਉੱਥੇ। ਉਹ ਤੋਂ ਬਾਅਦ ਉਹਨਾਂ ਨੇ ਵੇਖ ਕੇ ਇੱਕਦਮ ਆਣ ਕੇ ਤਾਬੜਤੋੜ ਉਹਨਾਂ ਨੇ ਪੈਟਰੋਲ ਸੁੱਟੇ ਨੇ ਗੱਡੀਆਂ ਦੇ ਉੱਤੇ, ਗੱਡੀਆਂ ਦੇ ਉੱਤੇ ਅੱਗ ਲਾ ਤੀ ਅਤੇ ਤੋੜ ਭੰਨ ਕਰਨੀ ਸ਼ੁਰੂ ਕਰ ਦਿੱਤੀ ਹੈ।
ਕੋਈ ਹੋਰ ਕੁਝ ਬੋਲੇ ਹੋਣ ਜਾਂ ਗੋਲੀ ਚਲਾਈ ਹੋਵੇ?
ਬਹੁਤ ਕੁਛ ਬੋਲੇ ਨੇ ਵਿੱਚ, ਸਭ ਵੋਇਸ ਰਿਕਾਰਡ ਉਹਦੇ ਵਿੱਚ ਹੈਗਾ ਨੇ, ਗਾਲਾਂ ਕੱਢਣ ਡਏ ਨੇ।
ਗੋ- ਗੋਲੀ ਚਲਾਈ ਕੋਈ?
ਗੋਲੀ ਦਾ ਵੀ ਕਹਿਣ ਡਏ ਨੇ ਕਿ ਜੋ ਚਲੋ ਜਿੱਦਾਂ ਤੋੜ ਭੰਨ ਕਰਨ ਡੇ ਸੀ, ਗੋਲੀ ਦੀ ਆਵਾਜ਼ ਦੇ ਵਿੱਚ ਪਤਾ ਨਹੀਂ ਲੱਗਾ ਸਾਨੂੰ, ਪਰ ਇੱਕ ਗੱਲ ਉਹ ਕਹਿੰਦੇ ਰਹੇ ਨੇ ਬਾਰ-ਬਾਰ ਕਿ ਗੋਲੀ ਮਾਰ, ਸੰਦ ਕੱਢ ਅਤੇ ਗੋਲੀ ਮਾਰ ਇਹਨਾਂ ਦੇ।
ਇੰਨੀ ਗੱਲ ਉਹ ਵੋਇਸ ਰਿਕਾਰਡ ਦੇ ਵਿੱਚ ਕਲੀਅਰਲੀ ਆ ਰਹੀ ਹੈ ਕਿ ਹਾਂ ਵੀ ਗੋਲੀ ਦੀ ਉਹਨਾਂ ਨੇ ਗੱਲ ਕਹੀ ਹੈ, ਬਾਕੀ ਅੱਗ ਲਾ ਕੇ ਤੇ ਮੁੜ ਕੇ ਬਾਅਦ ਚ ਗਾਲਾਂ ਗੂਲਾਂ ਕੱਢ ਕੇ ਤੇ ਭੱਜ ਗਏ ਨੇ।
ਨਹੀਂ, ਤੁਸੀਂ ਦੀਵਾਲੀ ਤੋਂ ਬਾਅਦ ਦੀ ਇਹ ਦਰਖਾਸਤ ਦਿੱਤੀ ਹੈ, ਕੋਈ ਅਸਰ ਨਹੀਂ ਆਇਆ?
ਹਾਂਜੀ, ਨਹੀਂ ਕੁਛ ਨਹੀਂ ਹੋਇਆ ਸਰ, ਉਸ ਦਰਖਾਸਤ ਦੇ ਉੱਤੇ ਕੋਈ ਕਾਰਵਾਈ ਨਹੀਂ ਹੋਈ। ਮੈਨੂੰ ਮੈਂ ਨੰਬਰ ਵੀ ਦਿੱਤੇ ਜਿਹੜੇ ਵੀ ਆਈ ਪੀ ਨੰਬਰ ਬਾਹਰ ਦੇ ਸੀਗੇ, ਆਪਣੇ ਬਾਹਰੋਂ ਕਾਲ ਆਉਣ ਡਈ ਸੀ, ਉਹ ਨੰਬਰ ਇਹਨਾਂ ਨੂੰ ਮੈਂ ਨੋਟ ਕਰਾਏ ਸੀਗੇ। ਦੋ ਤਿੰਨ ਨੰਬਰ ਸੀ, ਇੱਕ ਪੁਰਤਗਾਲ ਦਾ ਆ ਰਿਹਾ ਸੀ, ਇੱਕ ਜਰਮਨੀ ਦਾ ਸੀ, ਇੱਕ ਯੂ ਐਸ ਏ ਦਾ ਸੀਗਾ। ਉਹ ਤਿੰਨੇ ਨੰਬਰ ਇਹਨਾਂ ਨੂੰ ਨੋਟ ਕਰਾ ਦਿੱਤੇ ਸੀ, ਪਰ ਕੋਈ ਖਾਸੀ ਕਾਰਵਾਈ ਉਸ ਚੀਜ਼ ਦੇ ਉੱਤੇ ਹੋਈ ਨਹੀਂ।
ਕੀ ਕੀ ਲੱਗਦਾ ਤੁਹਾਨੂੰ?
ਹੁਣ ਸਰ ਇਹਨਾਂ ਦੇ ਉੱਤੇ ਹੀ ਕਾਰਵਾਈ ਕਰਨ 'ਤੇ ਪਤਾ ਲੱਗੇਗਾ ਕੌਣ ਹੈ, ਕੀ ਹਿਸਾਬ ਕਿਤਾਬ ਹੈ, ਕਿੰਨੇ ਭੇਜ ਦਿੱਤਾ ਹੈ ਕਾਰੋਬਾਰ ਦਾ, ਤੇ ਹੁਣ ਇਹਨਾਂ ਨੂੰ ਪਤਾ, ਇਨਵੈਸਟੀਗੇਸ਼ਨ ਕਰਨਗੇ ਤੇ ਪਤਾ ਲੱਗੇਗਾ ਕੀ ਹਿਸਾਬ ਕਿਤਾਬ।
ਪਹਿਲਾਂ ਨਹੀਂ ਕੀਤੀ ਇਹਨਾਂ ਨੇ ਉਦੋਂ ਅਮ, ਕੀ ਸਮਝਦੇ ਹੋ?
ਉਹ ਤੇ ਹੁਣ ਸਰ ਇਹਨਾਂ ਦੇ ਉੱਤੇ ਹੀ ਹੈ, ਕਿਉਂ ਨਹੀਂ ਕੀਤੀ ਇਹਨਾਂ ਨੇ, ਤੇ ਹੁਣ ਇਹਨਾਂ ਦਾ ਦੱਸਣਗੇ ਕਿ ਕਿਉਂ ਨਹੀਂ ਕੀਤੀ। ਮੈਂ ਤੇ ਬਥੇਰੇ ਤਰਲੇ ਕੱਢਦਾ ਰਿਹਾ ਇਹਨਾਂ ਦੇ।
ਕੀ ਮੰਗ ਕਰਦੇ ਕੀ ਮੰਗ ਕਰਦੇ ਆ?
ਮੰਗਦੀ ਹੈ ਕਾਰਵਾਈ ਕਰਨ, ਆਪਣੀ ਇਨਵੈਸਟੀਗੇਟ ਕਰਨ ਪ੍ਰੋਪਰ, ਜਿਹੜੇ ਦੋਸ਼ੀ ਨੇ ਉਹ ਫੜੇ ਜਾਣ।
ਕਿ ਲੱਗਦਾ ਦੁਬਾਰਾ ਫਿਰ ਇਹੋ ਜਿਹੀ ਕਾਰਵਾਈ ਹੋਏਗੀ?
ਕਰਨਗੇ ਜ਼ਰੂਰ, ਕਹਿ ਕੇ ਗਏ ਨੇ ਵੋਇਸ ਰਿਕਾਰਡ ਦੇ ਉੱਤੇ ਲਾਸਟ ਉਹਨਾਂ ਨੇ ਗੱਲ ਕਹੀ ਹੈ ਕਿ ਪੁੱਤ ਪਹਿਲੋਂ ਤੇ ਸਾੜਾਂਗੇ, ਮੁੜ ਕੇ ਤੇਰੇ ਗੋਲੀਆਂ ਮਾਰਾਂਗੇ।
ਕਿੰਨੀਆਂ ਗੱਡੀਆਂ ਦਾ
ਆਂਦੇ ਜੇ ਤੂੰ ਨਾ ਦਿੱਤੇ ਕੋਈ ਨਹੀਂ, ਤੇਰੇ ਜਦੋਂ ਗੋਲੀਆਂ ਵੱਜਣਗੀਆਂ ਤੇ ਜਿਹੜੇ ਦੂਜੇ ਨੇ ਹੋਰਾਂ ਨੇ ਬਥੇਰੇ ਨੇ ਪੈਸੇ ਦੇ ਦੇਣੇ ਨੇ।
ਕਿੰਨੀਆਂ ਗੱਡੀਆਂ ਆਈਆਂ?
ਕਿੰਨੀਆਂ ਗੱਡੀਆਂ ਦਾ ਕਿੰਨਾ ਕੁ ਨੁਕਸਾਨ ਹੋਇਆ ਜੀ?
ਸਰ ਮੇਰੀਆਂ ਦੋ ਗੱਡੀਆਂ ਸਾੜ ਗਏ ਨੇ ਤੇ ਚਵਾਂ ਗੱਡੀਆਂ ਦੇ ਸ਼ੀਸ਼ੇ ਤੇ ਗਾੜੀਆਂ ਸ਼ੋਆਂ ਸਾਰੀਆਂ ਭੰਨ ਗਏ ਨੇ। ਦੋ ਦੇ ਕੰਪਲੀਟਲੀ ਪੂਰੀਆਂ ਕੋਲੇ ਹੀ ਕਰ ਦਿੱਤੀਆਂ ਨੇ, ਸਾੜ ਹੀ ਦਿੱਤੀਆਂ ਨੇ।
ਸੜ ਗਏ। ਕਿੰਨਾ ਕੁ ਨੁਕਸਾਨ ਸਮਝਦੇ
ਅੱਠ ਕੁ ਲੱਖ ਦਾ ਨੁਕਸਾਨ ਕਰ ਗਏ ਨੇ।
ਬਾਬਾ ਜੀ ਤੁਹਾਡਾ?
ਮੈਂ ਨਾ ਦਵਿੰਦਰ ਸਿੰਘ।
ਦਵਿੰਦਰ ਸਿੰਘ ਜੀ, ਕਿੱਥੇ ਦੇ ਰਹਿਣ ਵਾਲੇ ਜੀ, ਕਿੱਥੇ ਰਹਿਣ ਦੇ ਇਸ ਵੇਲੇ ਤੇ ਕੀ ਹੋਇਆ ਰਾਤੀ?
ਮੈਂ ਇੱਥੇ ਮਜੀਠੇ ਹੀ ਹੁੰਨਾ ਵਾਂ, ਖਾਸਾ ਪੱਤੀ ਆਪਣਾ ਘਰ, ਤੇ ਇੱਥੇ ਸਿਕਿਉਰਿਟੀ ਗਾਰਡ ਦੇ ਦੋ ਸਾਲ ਹੋ ਗਏ ਮੈਨੂੰ ਡਿਊਟੀ ਕਰਦਾ।
ਕਿੱਥੇ?
ਇਹਨਾਂ ਦੇ ਕੋਲ, ਕਵਲ ਭਾਜੀ ਦੇ ਕੋਲ ਹੀ ਇੱਥੇ ਜਿੱਥੇ ਆ ਹੋਇਆ ਹਾਦਸਾ।
ਕੀ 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 ਕੰਮ ਕਰਦੇ ਆ?
ਸਿਕਿਉਰਿਟੀ ਦਾ ਹੀ ਆ ਮੇਰਾ ਧਿਆਨ ਰੱਖਣ ਦਾ।
ਨਹੀਂ, ਇਹ ਕੀ ਕੰਮ ਕਰਦੇ ਆ?
ਇਹਨਾਂ ਦਾ ਡੀਲਰੀ ਦਾ, ਇੱਦਾਂ ਪੁਰਾਣੀਆਂ ਗੱਡੀਆਂ ਇੱਦਾਂ ਲੈਣੀਆਂ ਵੇਚਣੀਆਂ।
ਹਾਂ, ਫਿਰ ਕੀ ਹੋਇਆ?
ਤੇ ਉਹ ਮਤਲਬ ਕਿ ਮੈਨੂੰ ਤਾਂ ਜ਼ਿਆਦਾ ਗੱਲ ਦਾ ਤੇ ਪਤਾ ਨਹੀਂ, ਮੈਂ ਰਾਤੀ ਇੱਥੇ ਬੈਠਾ ਹਾਂ ਅੰਦਰ, ਤੇ ਇੱਧਰੋਂ ਬੰਦਾ ਇੱਕ ਆਇਆ ਵਾ ਆ ਸੜਕ ਦੇ ਉੱਤੇ, ਉਹਨੇ ਮੇਰੇ ਵੱਲ ਇੱਦਾਂ ਵੇਖਿਆ ਬੜੇ ਗੌਰ ਨਾਲ ਤੇ ਕਿਰਪਾਨ ਉਹਨੇ ਫੜੀ ਸੀ ਹੱਥ 'ਚ ਨੰਗੀ। ਤੇ ਮੈਂ ਉਹਨੂੰ ਵੇਖ ਕੇ ਉੱਥੋਂ ਤੇ ਉੱਠ ਕੇ ਇੱਧਰ ਨੂੰ ਆਇਆ ਅੱਗੇ ਨੂੰ ਥੋੜ੍ਹਾ ਜਿਹਾ, ਮੈਂ ਕਿਹਾ ਵੇਖਾਂ ਕਿਹੜਾ ਬੰਦਾ। ਉਹ ਫੇਰ ਐਂ ਨੂੰ ਚਲਾ ਗਿਆ ਟਰੱਕ ਵਾਲੇ ਪਾਸੇ। ਉੱਧਰੋਂ ਫਿਰ ਉਹਨੇ ਇੱਦਾਂ ਇਸ਼ਾਰਾ ਮਾਰਿਆ, ਸੱਤ ਅੱਠ ਜਣੇ ਮਰ ਕੇ ਘੱਟੋ ਘੱਟ ਅੱਠ ਜਣੇ ਹੈਗੇ ਸੀ।
ਅੱਛਾ।
ਉਹ ਆਏ ਆ, ਮੇਰੇ ਉਹਨਾਂ ਇੱਦਾਂ ਰੋੜਾ ਮਾਰਿਆ ਇੱਧਰ ਨੂੰ, ਉਹ ਇੱਟ ਸੁੱਟੀ, ਇੱਦਾਂ ਰੋੜਾ ਮਾਰਿਆ। ਮੈਂ ਭੱਜ ਕੇ ਉਹ ਗੇਟ ਦੇ ਅੰਦਰ ਵੜ ਗਿਆ, ਗੇਟ ਇੱਦਾਂ ਢੋਹ ਲਿਆ ਵੀ ਸ਼ਾਇਦ ਮੈਨੂੰ ਇਹ ਵੀ ਮੇਰੇ ਵੱਲ ਆਉਣਗੇ, ਬਚਾਅ ਦੇ ਮਾਰੇ।
ਬਚਾ ਦੇ ਮਾਰੇ।
ਅਤੇ ਉਹ ਰੌਲਾ ਪਾਉਣ ਡਿਆ ਬੰਦਾ ਇੱਕ, ਕਹਿੰਦਾ ਗੋਲੀ ਮਾਰ ਦੇ। ਉਹ ਉਹਨਾਂ ਕੀਤਾ ਵੀ ਆ ਮੇਰੇ ਵੱਲ ਨੂੰ ਸਿੱਧਾ ਜਦੋਂ ਇੱਥੇ ਆ ਗਏ ਆ ਅਤੇ ਗੋਲੀ ਬਾਅਦ ਵਿੱਚ ਫਿਰ ਮੈਨੂੰ ਪਤਾ ਨਹੀਂ, ਮੈਂ ਗੇਟ ਦੇ ਅੰਦਰ ਵੜ ਗਿਆ।
ਗੋਲੀ ਚੱਲੀ ਨਹੀਂ?
ਬਾਕੀ ਉਹ ਬੰਦਾ ਕਹਿਣ ਡਿਆ ਸੀ ਵੀ ਗੋਲੀ ਮਾਰ ਗੋਲੀ, ਹਾਂ ਕਹਿੰਦਾ ਵੀ ਗੋਲੀ ਮਾਰ ਦੇ, ਗੋਲੀ ਮਾਰ ਦੇ।
ਆਵਾਜ਼ ਆਈ ਗੋਲੀ ਦੀ?
ਮੈਂ ਦਵਾ ਦਵਾ ਅੰਦਰ ਵੜ ਕੇ ਗੇਟ ਬੰਦ ਕਰ ਲਿਆ ਅਤੇ ਉਹ ਉਹਨਾਂ ਨੇ ਫਿਰ ਆ ਇਹਦੇ ਉੱਤੇ ਮਾਰਿਆ ਇੱਧਰ ਅਤੇ ਉੱਧਰ ਅੱਗ ਲਾ ਕੇ ਅਤੇ ਬਸ ਉਹ ਪੰਜਾਂ ਸੱਤਾਂ ਮਿੰਟਾਂ ਦੇ ਵਿੱਚ ਬੁਲਟ ਸਟਾਰਟ ਦੀ ਜਦੋਂ ਮੈਨੂੰ ਆਵਾਜ਼ ਆਈ ਆ, ਮੈਂ ਕਿਹਾ ਵੀ ਚਲੇ ਗਏ। ਮੈਂ ਦਵਾ ਦਵਾ ਅੰਦਰੋਂ ਨਿਕਲਿਆ, ਫਿਰ ਮੈਂ ਇਹਦੀ ਅੱਗ ਬੁਝਾਈ ਫਟਾਫਟ, ਮੋਟਰ ਚਾਲੂ ਕੀਤੀ ਅਤੇ ਪਾਣੀ ਮਾਰਿਆ, ਅੱਗ ਬੁਝਾਈ ਮੈਂ ਫਟਾਫਟ। ਅਤੇ ਅੱਠ ਕੇ ਜਣੇ ਹੈਗੇ ਸੀ।
ਕਿੰਨੇ ਕੁ ਲੋਕ ਸੀ? ਕਿਸ ਤਰ੍ਹਾਂ ਦੇ ਸੀ?
ਉਹ ਮੇਰਾ ਮਰ ਕੇ ਆਇਆ ਨਹੀਂ, ਉਹਨਾਂ ਦਾ ਇੱਕ ਮੁੰਡੇ ਦਾ ਚਿਹਰਾ ਨੰਗਾ ਸੀਗਾ, ਉਹਦੀ ਮੈਨੂੰ ਪਛਾਣ ਆ, ਬਾਕੀ ਮੂੰਹ ਵਲੇਟੇ ਸੀ ਉਹਨਾਂ ਨੇ, ਬਸ ਐਦਾਂ ਅੱਖਾਂ ਹੀ ਦਿਖਦੀਆਂ।
ਕੋਈ ਗੋਲੀ ਗਾਲੀ ਚੱਲਣ ਦੀ ਆਵਾਜ਼ ਆਈ ਤੁਹਾਨੂੰ?
ਨਹੀਂ, ਮੈਂ ਅੰਦਰ ਵੜ ਗਿਆ, ਮੈਂ ਮੈਂ ਤੁਹਾਨੂੰ ਕਹਾਂ ਮੈਨੂੰ ਨਹੀਂ ਲੱਗਾ ਪਤਾ, ਬਸ ਆਹ ਆਵਾਜ਼ ਆਉਣ ਡਈ ਸੀ ਜਿਹੜਾ ਠਾਹ ਠਾਹ ਮਾਰਨ ਡਏ ਸੀ ਗੱਡੀਆਂ ਦੇ ਉੱਤੇ।
ਤੇ ਹੋਰ ਕੋਈ ਗ- ਬੋਲਣ ਦੇ ਸੀ ਕੁਛ?
ਆਹੋ, ਰੌਲਾ ਪਾਉਣ ਡਏ ਸੀ ਉਹ, ਐਦਾਂ ਕੈਮਰਿਆਂ 'ਚ ਆਇਆ ਰਿਕਾਰਡਿੰਗ, ਤੇ ਵੱਧ ਘੱਟ ਕਰਨ ਡਏ ਸੀ ਗੱਲਾਂ, ਗਾਲਾਂ ਗੁਲਾਂ ਕੱਢਣ ਡਏ ਸੀ ਭਾਜੀ ਨੂੰ।
ਕੀ ਕੀ ਜੀ ਆ ਜਿਹੜਾ ਸਰ ਇੱਥੇ ਇੱਕ ਸੋਹੀਆਂ ਰੋਡ ਦੇ ਉੱਤੇ ਇੱਕ ਰਾਤ ਮਾਮਲਾ ਹੋਇਆ, ਕੀ ਮਾਮਲਾ ਸੀ?
ਜੀ ਜੀ ਇਹ ਨਾ ਕਵਲ ਆ ਮੁੰਡਾ, ਇੱਥੇ ਆਪਣਾ ਦਾਦੂਪੁਰ ਦਾ ਰਹਿਣ ਵਾਲਾ ਵਾ, ਹਾਲ ਵਾਸੀ ਇੱਥੇ ਰਣਜੀਤ ਐਵਨਿਊ ਰਹਿੰਦੇ ਨੇ। ਇਹਨਾਂ ਦੇ ਇੱਥੇ ਆਪਣਾ ਕੰਸਟਰਕਸ਼ਨ ਦਾ ਕੰਮ ਹੀ, ਕੋਈ ਰੈਸਟੋਰੈਂਟ ਵਗੈਰਾ ਬਣਾ ਰਹੇ ਸੀ ਇਹ। ਇਹਨਾਂ ਨੇ ਕੋਈ ਪੰਜ ਛੇ ਅਣਪਛਾਤੇ ਮੁੰਡੇ ਆਏ ਨੇ, ਉਹਨਾਂ ਨੇ ਪਥਰਾਵ ਕੀਤਾ ਤੇ ਨਾਲੇ ਇਹਨਾਂ ਦੀ ਇੱਥੇ ਗੱਡੀ ਲੱਗੀ, ਉਹਨੂੰ ਅੱਗ ਲਗਾਈ ਹੈ, ਜਿਸ ਸੰਬੰਧੀ ਇਹਨਾਂ ਦੇ ਬਿਆਨ ਲਿਖ ਕੇ ਤੇ ਅ, ਪਰਚਾ ਦਰਜ ਰਜਿਸਟਰ ਕਰਕੇ ਤੇ ਅਗਲੇਰੀ ਕਾਰਵਾਈ ਕਰ ਰਹੇ ਨੇ।
ਕੀ ਮਾਮਲਾ ਕੀ ਸੀ? ਕੋਈ ਅ- ਮੁੱਢਲੀ ਤਫਤੀਸ਼ ਕੀ ਸਾਹਮਣੇ ਆਇਆ ਮਾਮਲਾ?
ਹੁਣ ਉਹ ਤੇ ਜਦੋਂ ਮੁੰਡੇ ਫੜਾਂਗੇ ਤੇ ਉਹ ਪਤਾ ਲੱਗੂਗਾ ਕਿ ਉਹਨਾਂ ਦਾ ਕੀ ਕਾਰਨ ਆ।
ਕੋਈ ਕਹਿੰਦੇ ਕੋਈ ਫਿਰੌਤੀ ਫਰੂਤੀ ਦਾ ਵੀ ਚੱਕਰ ਸੀ ਕੋਈ?
ਫਿਰੌਤੀ ਵਾਲੀ ਕਾਲ ਇਹਨਾਂ ਨੂੰ ਪਹਿਲਾਂ ਆਈ ਸੀ, ਉਹ ਉਹਨਾਂ ਨੇ ਪ- ਪਹਿਲਾਂ ਦਰਖਾਸਤ ਅ, ਰਣਜੀਤ ਐਵਨਿਊ ਰਹਿੰਦੇ ਸੀ, ਉੱਥੇ ਸ਼ਾਇਦ ਦਿੱਤੀ ਸੀ। ਉਹ ਵੀ ਇੱਕ ਵਾਰੀ ਵੇਖ ਕੇ ਤੇ ਆ ਪਰਚਾ ਦੇ ਕੇ ਤੇ ਫਿਰ ਵੇਖ ਲੈਂਦੇ।